ਭੈਣਾਂ ਨੇ ਅੱਜ ਬਿਮਾਰ ਗਿਆ ਕਿਸੇ ਨੇ ਮੈਨੂੰ ਲਿਆ ਦੀਆਂ
ਤੀਹ ਹਜ਼ਾਰ ਹੀ ਬਣਦਾ ਸੀ। ਮੈਂ ਕੇਰਾ ਕਹਤਾ ਮੈਂ ਕਿਹਾ ਜੀ ਇਹਨਾਂ ਦੇ ਇੱਕ ਕਮਰਾ ਇਕੱਲੀ ਮਾਂ।
ਔਰ
ਇਹ ਫਾਇਦੇ
ਪਾਣੀ ਵਾਲਾ ਕੱਪ ਪਿਆ ਸੀ।
ਬਸ ਪੱਤੀਆਂ ਪੱਤੀਆਂ ਤਿੰਨ ਹਜ਼ਾਰ ਰੁਪਏ ਲਿਆ ਕੁੜੀ
ਆਹ ਕਹਿ ਰੋਜ਼ ਕਹਿ ਦਿਆ ਕਰੇ ਮਾਸੀ ਨਾ ਗਰਮੀ ਸੀ ਬਾਹਲੀ
ਹੂੰ ਕਰਨਾ ਵੀ ਚਾਹੀਦਾ।
ਮੈਂ ਕਹਿੰਦਾ ਮੈਂ ਚਾਹ ਪਿਆ ਕੇ ਤੋਰ ਲਿਆ।
ਦੁਕਾਨਾਂ 'ਚ ਮਰਨ ਵਾਲੇ ਹੋ ਗਏ ਅਸੀਂ ਤਾਂ ਤਿੰਨ ਚਾਰ ਦੁਕਾਨਾਂ ਤੇ ਗਏ।
ਮੈਂ ਕਿਹਾ ਚੱਲ ਦੇਖ
ਉਧਰ ਉਹ ਮਾਰ ਕੇ
ਵੱਡਾ ਨਾ ਆਪਣਾ ਮਲੇਰਕੇ ਦਾ ਇੱਕ ਬੁੜਾ ਜਿਹਾ ਮੈਨੂੰ ਬੋਲਦਾ ਮਾਂ ਹੋਰ ਲਿਆਵਾਂ
ਕਹਿੰਦਾ ਤਾਂ ਹੀ ਕਹਿੰਦੇ ਹੁੰਦੇ ਸੀ ਗਰੀਬ ਦੀ ਸਾਨੂੰ ਸੇਵਾ ਕਹਿੰਦਾ ਹੁਣ 11 ਕਰੋੜ ਰੁਪਈਆ ਲਾ ਉਹਨੇ ਜਾਂਦੇ ਸੀ ਜਗਰਾਉਂ ਨੂੰ ਬੀਜ ਲੈਣ ਝੋਨੇ ਦਾ।
ਨਾ ਬਸ।
ਉਹਦੇ ਸਾਡੇ ਪਿੰਡੋਂ ਕੁੜੀ ਇੱਥੇ ਬਹਿ ਗਈ ਸੀ ਨਾ ਸ਼ੇਰਪੁਰ ਇਹਨਾਂ ਘਰਾਂ ਕੋਲੇ।
ਕੀ ਲੈਣੀ
ਮੈਂ ਵੀ ਹੁਣੀ ਰੋਟੀ ਖਾਧੀ ਸੀ।
ਤੇ ਉਹਦਾ ਉਹ ਰੌਲਾ ਰੂਲਾ ਪੈ ਗਿਆ ਵਿਚਾਰੀ ਦਾ।
ਆਪ ਦੁੱਖ ਨਹੀਂ ਕਰੀ ਮੈਂ ਰੋਟੀ ਖਾਧੀ।
ਸਾਡੇ ਸੜੇ ਨੂੰ ਫੋਨ ਲਾ ਕੇ ਮੇਰੇ ਤਾਂ ਕੋਈ ਹੈ ਨਹੀਂ।
ਨਾ ਮੈਂ ਹਜੇ ਹੋਰ ਲੈਣੀ ਨਹੀਂ
ਆ ਲੈ ਲਓ
ਮੈਂ ਖਾ
ਰੋਟੀ
ਬਿਸਕੁਟ ਲੈ ਲਓ।
ਲਿਆ, ਮੈਂ ਰੋਟੀ ਖਾ ਕੇ
ਨਹੀਂ ਮੈਂ ਗੋਲੀਆਂ ਲੈ ਕੇ ਆਈ ਸੀ ਹੁਣੀ ਹਜੇ ਹੋਰ ਲੈਣੀਆਂ ਨੇ।
ਫੇਰ
ਉਹਦੇ ਫੋਨ ਆਇਆ ਸੀ ਮੈਨੂੰ, ਕਹਿੰਦਾ ਤੇਰੇ ਪਿੰਡੋਂ ਕੋਈ ਕੁੜੀ ਵਿਆਹੀ ਆ,
ਹਾਂ।
ਕੈ ਕੁ ਗੋਲੀਆਂ ਖਾਂਦੀ ਤੂੰ?
ਕਹਿੰਦਾ ਉਹਨਾਂ ਦਾ ਰੌਲਾ ਪੈ ਗਿਆ।
ਮਾਸੀ ਮੈਂ ਤਾਂ ਪੁੱਛਣਾ ਹੁਣ ਅੱਜ ਦੇਖੀਆਂ ਸੀ ਹੁਣ ਕੱਢ ਕੇ ਤਿੰਨ ਤਾਂ ਲੈ ਆਈ ਮੈਂ।
ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ।
ਹਜੇ ਸਾਰਾ
ਫਿਰ ਮੈਂ ਪਿੰਡ 'ਚ
ਹਜੇ ਦੋ ਹੋਰ
ਦਿਨ ਪਿਆ।
ਬੁਲਾਇਆ ਬੰਦੇ ਨੂੰ, ਤੇ ਲਾ ਕੇ ਪੁੱਛਿਆ, ਕਹਿੰਦਾ ਹੈਗੀ ਕੁੜੀ ਵੀ ਵਿਆਹੀ ਆ, ਪਿਆ
ਲੈਣੀਆਂ ਨੇ ਨਾ ਦੋ ਹੋਰ ਲੈਣੀਆਂ ਨੇ ਪੰਜ।
ਰਾਤ ਦੀ
ਸੱਤ ਅੱਠ ਮਹੀਨੇ ਹੋ ਗਏ ਨੇ। ਮੈਂ ਕਿਹਾ ਹਾਂ।
ਨਹੀਂ ਹੁਣੀ ਘੰਟੇ ਬਾਅਦ ਲੈਣੀਆਂ ਨੇ ਦੋ। ਫੇਰ ਸ਼ਾਮ ਨੂੰ ਲੈਣੀ ਇੱਕ। ਸ਼ਾਮ ਨੂੰ ਇੱਕ ਆ ਗਈ ਹਾਂ ਸ਼ਾਮ ਦੀ ਛੇ ਗੋਲੀਆਂ।
ਸ਼ਾਮ ਦੀ ਇੱਕ ਆ। ਛੇ ਗੋਲੀਆਂ ਲੈਣੀਆਂ ਨੇ।
ਗਲਤੀ ਸਾਡੇ ਪਿੰਡ ਵਾਲਿਆਂ ਦੀ ਨਿਕਲੀ। ਹੁਣ ਕੁੜੀ ਦੀ ਤਨਖਾਹ ਹੈਗੀ ਆ ਮੰਨ ਸੱਠ ਸੱਤਰ ਹਜ਼ਾਰ ਰੁਪਈਆ,
ਇਹਨੇ ਲਾਈਆਂ ਨੇ ਸਾਰੀਆਂ ਇਹ।
ਹਾਂ ਮਾਂ ਨਾਲੇ ਕਹੀ ਜਾਂਦਾ ਸੀ ਇੰਨੀਆਂ
ਹੂੰ।
ਉਹ ਸੱਠ ਹਜ਼ਾਰ ਤਨਖਾਹ,
ਗੋਲੀਆਂ ਲਾ ਰਖੀਆਂ ਨਾਲੇ ਆਪ ਵੀ।
ਹਾਂ।
ਸੱਠ ਪੈਂਹਠ ਹਜ਼ਾਰ ਰੁਪਈਆ।
ਜਦੋਂ ਨਾ ਐ ਹੋਣਾ ਵੀ ਕੰਟਰੋਲ ਹੋ ਵੀ ਦੇਖਦੇ ਆ ਭਲਾ
ਹੁਣ ਜਦੋਂ ਵਿਆਹੀ ਗਈ, ਜਿੱਧਰ ਗਿਆ ਬਾਣੀ ਉੱਧਰ ਗਿਆ ਬਾਜ਼ਾਰ। ਹੁਣ ਤਨਖਾਹ ਤਾਂ ਉਹਨਾਂ ਦੀ ਬਣਦੀ ਹੈ,
ਹਾਂ ਉਹਨਾਂ ਦੀ ਬਣਦੀ ਆ ਹਾਂ।
ਵੱਧਦਾ ਕਿ ਨਹੀਂ।
ਆਪਾਂ ਕੀ ਲੈਣਾ।
ਹਾਂ।
ਇਹ ਕਹਿੰਦੇ ਤਨਖਾਹ ਸਾਨੂੰ ਪਾ।
ਉਹ ਛੋਡੀ
ਦੋ ਤਨਖਾਹਾਂ ਪਵਾ ਲਈਆਂ ਤੇ ਉਸ ਤੋਂ ਬਾਅਦ ਫਿਰ ਦੋ ਦਿਨ ਬਾਅਦ ਰੌਲਾ ਪੈ ਗਿਆ ਉਹਨਾਂ ਦਾ।
ਹੂੰ। ਹੂੰ।
ਬੁੜਾ ਫੌਜ ਚ ਵਗ ਗਿਆ, ਮੁੰਡਾ ਕੈਨੇਡਾ ਨੂੰ ਚਲ ਗਿਆ।
ਵੱਧਦਾ ਹੀ ਵਾਲਾ ਮਾਸੀ ਮੇਰਾ
ਹੂੰ ਕਿਹੜਾ?
ਹੋਰ ਦੱਸ ਦੇ
ਪ੍ਰਾਹੁਣਾ
ਵਾਲਾ ਵੱਧਦਾ।
ਅੱਛਾ।
ਮੇਰਾ ਤਾਂ ਫਿਰ ਆਹ ਸਿਰ ਨਾ ਇੱਥੋਂ ਆਹ ਨਾੜਾਂ
ਰਹਿ ਗਈ ਇਕੱਲੀ ਬੁੜੀ, ਬੁੜੀ ਨਾਲ ਬੁੜੀ ਇਹਦੇ ਨਾਲ ਰੋਜ਼ ਲੜਿਆ ਕਰੇ।
ਹੂੰ।
ਐ ਕਰਨ ਲੱਗ ਜਾਂਦੀਆਂ ਨੇ ਅੰਬ ਜਾਂਦਾ ਸਿਰ ਫਿਰ
ਜਦ ਕਲੇਸ਼ ਹੋਣ ਲੱਗ ਗਿਆ, ਫਿਰ ਉਹ ਭਾਈ ਲੈ ਗਏ ਇਹਨੂੰ।
ਹੂੰ।
ਐ ਸਿੱਧੀ ਨਹੀਂ ਪੈ ਸਕਦੀ ਫਿਰ ਮੈਂ
ਕਲੇਸ਼ ਇਹੀ ਹੁੰਦਾ ਸੀ ਪੈਸਿਆਂ ਦੇ।
ਹੂੰ ਹੂੰ।
ਮੂਧੀ ਪੈਣੀ ਮੂਧੀ ਪੈ ਕੇ ਇਹਨਾਂ ਦਾ ਸਿਰ ਚੜਾ ਲੈਂਦੀ ਮੈਂ ਪੱਟੀ
ਹੁਣ ਪਛਤਾਉਂਦੇ ਨੇ। ਹੁਣ ਗੱਲ ਮੂੰਹ ਤੇ 20 ਬੰਦੇ ਦੇ ਸਾਹਮਣੇ ਹੋਏ ਤਾਂ ਪਤਾ ਲੱਗਦਾ।
ਵੀ ਚੱਲ ਇੰਨੇ ਨਾਲ ਟਕਾ
ਆਪੇ ਤੇਰੇ ਨੂੰ ਹਟ ਜਾਂਦੀ ਹੌਲੀ ਹੌਲੀ ਉਹ।
ਨਹੀਂ ਕੁੜੀ ਕਹਿ ਦਿੰਦੀ ਕਿ ਵੀ ਕੁੜੀ ਹੀ ਕਹਿ ਦਿੰਦੀ ਵੀ ਤੁਹਾਡਾ ਹੋਰ ਕੀ ਹੱਕ ਹੈ, ਜਾਂ ਫਿਰ ਕੁੜੀ ਨੂੰ ਦੇ ਦੇਣਾ ਚਾਰ ਸਾਲ ਦੀ ਤਨਖਾਹ ਤੇ
ਦੋ ਸੌ ਵੀਹ ਵੀਹ ਤੀਹ
ਬਾਹਲਾ ਵੱਧਦਾ।
ਦੋ ਸਾਲ ਰੱਖ ਲੈਂਦਾ
ਹੋਰ ਵਾਲਾ
ਹਾਂ ਸਹੀ ਸੀ ਗੱਲ
ਹੈ,
ਥੱਲੜ ਦਾ ਵਾਲਾ ਵੱਧਦਾ ਨਾ।
ਹਾਂ।
ਇਹ ਪੈਸਿਆਂ ਦੀ ਜ਼ਿਆਦਾ ਲੋੜ ਸੀ।
ਹੇਠਲਾ ਵੀ ਵੱਧਦਾ ਇੱਕ ਸੌ ਪੈਂਤੀ ਹੋ ਜਾਂਦਾ ਨਾ ਹੇਠਲਾ
ਹਾਂ ਰੱਖ ਲੈਂਦੇ।
ਉਹ ਮਾੜਾ ਬੜਾ
ਬੀਪੀ।
ਅਹ ਥੱਲੜਲਾ ਬਾਹਲਾ ਮਾੜਾ ਗਾ।
ਥੱਲੜਾ ਵਾਲਾ ਮਾੜਾ। ਆਈ ਕਹਿੰਦਾ ਸੀ ਕੱਲ ਉਹਨੇ ਕੱਲ ਫੇਰ ਉਹਦੇ ਟੈਸਟ ਕਰਾਏ ਪਹਿਲਾਂ ਉੱਥੇ ਕਰਾ ਕੇ ਆਈ ਫਿਰ ਉਹਦੇ ਕਰਾਏ। ਉਹ ਕਹਿਣ ਲੱਗ ਗਿਆ ਕਹਿੰਦਾ ਵੀ ਕਿਡਨੀਆਂ ਦਾ ਟੈਸਟ ਕਰਾਓ ਤੁਸੀਂ ਇੰਨਾ ਵੱਧਦਾ ਬੀਪੀ ਵੀ ਨੁਕਸ ਪੈ ਸਕਦਾ ਉੱਥੇ ਔਖਾ ਹੁੰਦਾ ਵਾ।
ਹੂੰ ਹੂੰ।
ਫਿਰ ਮੈਨੂੰ ਤਾਂ ਐਂ ਸੀ ਕਹਿੰਦਾ ਵੀ ਕੀ ਪਤਾ ਨੁਕਸ ਆ ਜੇ ਹਨਾ।
ਹਾਂ।
ਡਰ ਤਾਂ ਲੱਗਦਾ ਹੀ ਜਦੋਂ ਇੰਨਾ ਵੱਧ ਜਾਵੇ।
ਨਹੀਂ ਲੱਗਦਾ ਡਰ।
ਫਿਰ ਪਰ ਹਜੇ ਤੱਕ ਕਹਿੰਦਾ ਸਹੀ ਆ। ਵੀ ਊਂ ਪਰਹੇਜ਼ ਰੱਖੋ ਤੁਸੀਂ ਤਲੀਆਂ ਚੀਜ਼ਾਂ ਦਾ। ਵੀ ਘਿਓ ਘਿਓ ਨਾ ਖਾਓ। ਤੂੰ ਰੋਟੀ ਖਾਂਦੀ ਆ
ਹਾਂ ਉਹ ਵੀ ਹੁਣ ਜਾਊਗਾ ਰੋਟੀ ਟਾਈਮ ਹੋ ਰਿਹਾ ਰੋਟੀ ਦਾ। ਬਾਰਾਂ ਵਜੇ ਜਾਂਦਾ ਉਹ।
ਪਰਸੋਂ ਤਾਂ ਉੱਥੇ ਮਿਲਿਆ ਸੀ ਹਰਿੰਦਰ ਭਾਈ।
ਕਿੰਨੇ ਵਜੇ ਆਉਂਦਾ?
ਕੌਣ?
ਉਹ ਹਰਿੰਦਰ ਉਹ ਜਿਹੜਾ ਮੁਲਾਜ਼ਮ ਆਪਣੇ ਉਹ ਬਰਨਾਲੇ।
ਭੂਆ ਦਾ ਜਵਾਈ ਤੁਹਾਡੀ ਦਾ ਪ੍ਰਦੀਪ।
ਅੱਛਾ ਹਰਿੰਦਰ ਥੋੜੀ ਉਹਦਾ ਨਾਂ।
ਹਾਂ
ਨਿਰਮਲ।
ਨਿਰਮਲ ਫੇਰ?
ਨਿਰਮਲ ਨਿਰਮਲ ਹੈ ਨਿਰਮਲ। ਪਹਿਲਾਂ ਤਾਂ ਪਛਾਣਿਆ ਜਦੋਂ ਮੈਂ ਨਾਂ ਲਿਆ ਫਿਰ ਪੜਾਕ ਨੇ ਕਹਿੰਦਾ ਆ ਜਾਓ ਚਾਹ ਪੀਣੇ ਮੈਂ ਕਿਹਾ ਚਾਹ ਹੁਣ ਟਾਈਮ ਨਹੀਂ
ਬਹੁਤ ਵਧੀਆ ਬੰਦਾ ਗਾ ਉਹ।
ਨਰਮ
ਹੈਗਾ।
ਹਨਾ ਕਿੰਨਾ ਵਧੀਆ ਬੰਦਾ।
ਅੱਛਾ ਤੁਸੀਂ ਬਰਨਾਲੇ ਗਏ ਸੀ?
ਨਰਮ ਵਾਲਾ।
ਹੂੰ।
ਕੀ ਕਰਨ ਆਏ ਸੀ?
ਅਸੀਂ ਕੰਮ ਸਾਡਾ ਤਾਂ ਪੈਸਾ ਲੈਣਾ ਸੀ ਅੱਠ ਅੱਠ ਕੁ ਲੱਖ ਰੁਪਏ ਦਾ ਚਮਕੌਰ ਦਾ ਆਇਆ ਸੀ ਬਾਹਰੋਂ।
ਕੰਮ ਲੈ ਲਿਆ ਕਰੋ ਜੇ ਕੋਈ ਲੈਣਾ ਹੁੰਦਾ ਤਾਂ।
ਕੰਮ ਇੱਧਰ ਏਰੀਏ 'ਚ ਪੈਂਦੇ ਨਹੀਂ ਕਿਤੇ।
ਕੋਈ ਪੈ ਜੇ ਕਿਤੇ ਉੱਧਰ ਵੀ ਪੈ ਜੇ।
ਇੱਕ ਪੈ ਗਿਆ ਸੀ ਇੱਧਰ ਕੰਮ ਉਹ ਲੈਣ ਵਾਲਾ ਹੈ ਨਹੀਂ ਸੀ ਮੈਂ
ਸਾਰੇ ਕਿਤੇ ਚੱਲਦੀ ਆ।
ਹਾਂ।
ਨਾ ਜਿਹੜੇ ਫੌਜੀ ਅਕਲ ਦੀ ਆ ਇੰਨਾ ਪਤਾ ਲੱਗ ਜਾਂਦਾ ਦੁਕਾਨ ਦਾ ਮੁੜ ਕੇ ਨਹੀਂ ਜਾਂਦਾ ਕਿਤੇ।
ਆ ਜਾਓ ਭਾਈ।
ਹੂੰ।
ਕੀ ਕਰਦੀ ਐ?
ਮੈਂ ਪਾਣੀ ਕੱਢ ਲਿਆ ਸੀ।
ਹੂੰ। ਹੂੰ।
ਚੱਲੀਏ।
ਪੋਚਾ ਲਾਉਂਦੀ ਆ ਪਾਣੀ ਡੋਲ ਕੇ ਆ ਕੇ। ਕੰਮ
ਓਏ ਦੇਖ।
ਉਹਨੂੰ ਬੰਤੋ ਨੂੰ ਕਹਿੰਦੀ ਉਹ ਲਾ ਦਿੰਦੀ।
ਕਿਹਨੂੰ?
ਕੀ ਨਾਂ ਉਹਦਾ ਆਂਟੀ ਦਾ? ਬੰਤੋ?
ਨਾ ਤਾਂ ਪੁੱਛ।
ਆ ਜਾ ਕਰ ਲਾਂਗੇ ਆ ਜਾ ਨਾਲ।
ਬੰ ਬੰਤੋ ਆ।
ਬਾਹੋ। ਬੰਤੋ ਹਾਂ।
ਨਾਲ ਤੈਨੂੰ ਗੱਡੀ ਦਾ ਦੱਸਦਾ ਜਾ ਕੇ।
ਠੀਕ ਨੇ ਠੀਕ ਹੋ ਸਤਿ ਸ਼੍ਰੀ ਅਕਾਲ ਜੀ ਸਾਡੇ YouTube channel sran family ਤੇ ਕਿਵੇਂ ਹੋ ਸਾਰੇ ਜਣੇ ਠੀਕ ਹੋ?
ਠੀਕ ਹੈ। ਉਹ ਕਰਮ ਜਾ ਕਿਵੇਂ ਹੋ ਰਿਹਾ ਪੀਪਾ ਇਹ ਕੀ ਆ ਚ?
ਤਰੀਕ ਹੋ ਗਈ ਅੱਜ 25 ਤੇ ਹੋਗਾ ਟਾਈਮ 12 ਵੱਜ ਗਏ ਸਵੇਰ ਦੇ, ਦੁਪਹਿਰ ਦੇ। ਤੇ ਅੱਜ ਆਏ ਨੇ ਮੰਮੀ ਹੁਣੀ ਮੇਰਾ ਪਤਾ ਲੈਣ।
ਚੱਕੋ ਬਈ।
ਲਓ ਜੀ, ਮਟਰਾਂ ਦੀ ਬਣਾਵਾਂਗੇ ਆਪਾਂ ਸਬਜ਼ੀ ਅੱਜ।
ਇਸ ਵਾਸਤੇ।
ਇੱਧਰ ਪਹੁੰਚੀ ਆ ਮੂੰਗੀ।
ਇੱਧਰ ਮੂੰਗੀ ਆਈ ਆ, ਮੂੰਗੀ ਦਿਖਾ ਦਿਓ।
ਦੇਸੀ ਮੂੰਗੀ ਵਧੀਆ।
ਜੋੜਦਾ ਪਹਿਲੀ ਵੀ ਹੜਦੇ ਦੁਗਣ ਹੋਰ ਗੜੀ।
ਆ ਦੇਖ।
ਲਓ ਜੀ, ਦੇਸੀ ਮੂੰਗੀ ਆ ਗਈ ਘਰ ਦੀ ਆਪਣੇ।
ਖਾ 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 ਕੇ।
ਪ੍ਰਦੀਪ ਕੱਢ ਕੱਢ ਦੇਖੀ ਜਾਂਦਾ, ਦੇਖਾ ਆਇਓ।
ਆ ਦੇਖ।
ਉਹ ਮੂੰਗੀ ਵੀ ਸਵਾਦ ਲੱਗਦੀ ਹੈ ਨਾ।
ਝੋਲਾ।
ਝੋਲਾ, ਮੂੰਗੀ ਦਾ ਝੋਲਾ ਆ ਗਿਆ। ਇੱਧਰ ਮੇਲੋ ਕਰ ਰਹੀ ਆ।
ਪਹਿਲਾਂ ਮੈਂ
ਲੈ ਖਾ ਲੈਣ
ਲਓ ਜੀ, ਆਪਣੇ ਮੰਮੀ ਹੁਣੀ ਆਏ ਨੇ ਅੱਜ ਪਤਾ ਲੈਣ ਮੇਰੇ ਢੂਹੀ ਕਰਕੇ।
ਭੁਈਆ ਦਾਨਾ
ਮੈਂ ਤਾਂ ਬਹੁਤ ਰੋਕਿਆ ਸੀ ਵੀ ਨਾ ਆਓ, ਕੀ ਕਰਨਾ, ਇਹ ਕਹਿੰਦੇ ਅਸੀਂ ਆਵਾਂਗੇ। ਜਾਣੇ ਹੋ ਦੁਕਾਨ ਤੇ?
ਹੋਰ।
ਚਾਚਾ ਬਾਹਰ ਹੀ ਆ।
ਚਾਚੇ ਨੇ ਨਾਲ ਹੀ ਜਾਣਾ ਤੇਰੇ ਨੇ। ਕਹਿੰਦਾ ਇੱਥੇ ਬੈਠ ਮੈਂ।
ਹਾਂ।
ਮੇਲੋ ਤੂੰ ਮਟਰ ਕੱਢਦੀ ਆ?
ਹੋਰ ਮਟਰ ਕੱਢਦੀ ਹਾਂ ਮੈਂ ਸਬਜ਼ੀ ਬਣਾਉਣੀ। ਪਹਿਲਾਂ ਮੈਂ ਕਹਿ ਕੇ ਹਟੀ ਹਰਸ਼ ਨੇ ਵੀ ਖਾ ਲਈ ਦਾਲ ਉਹਨੂੰ ਵੀ ਨਹੀਂ ਪਤਾ ਵੀ ਕੱਦੂ ਪਾਇਆ ਹਨਾ।
ਹੂੰ। ਹੂੰ।
ਮੈਂ ਕਹਿੰਦੀ ਮੈਂ ਕਿਹਾ ਮੈਂ ਤੁਸੀਂ ਮੁੰਡੇ ਨੂੰ ਜਾਣਦੇ ਮੇਰੇ ਨੂੰ?
ਹੂੰ।
ਕਹਿੰਦਾ ਹਾਂ।
ਹੂੰ।
ਮੈਂ ਉਹ ਕੱਦੂ ਦੀ ਸਬਜ਼ੀ ਖਾਂਦਾ ਦਾਲ ਵਾਲੀ ਖਾ ਲੈਂਦਾ ਹਰਸ਼। ਤਾਂ ਹੀ ਦਾਲ ਸਵਾਦ ਲੱਗੀ ਮੈਨੂੰ। ਮੈਂ ਇੱਕ ਸਕੂਲ ਚ ਲੈ ਗਿਆ ਭਰਾ ਕੇ ਡੱਬੀ।
ਉੱਤਮ
ਉਹ ਕੱਦੂ ਖਾਂਦੇ ਨੀ
ਰਾਤ ਨਾ ਮੈਂ
ਹਾਂ ਦਾਲ ਚ ਪਾ
ਉਹ ਕੱਦੂ ਖਾਂਦੇ ਨੀ। ਦਾਲ ਚ ਇਹਨਾਂ ਨੂੰ ਪਤਾ ਹੀ ਨੀ ਲੱਗਦਾ ਵੀ ਕੱਦੂ ਪਿਆ।
ਨਹੀਂ, ਮੈਂ ਰਾਤ ਨਾ ਪ੍ਰਦੀਪ ਤੋਂ ਮੰਗਾਈ ਸਬਜ਼ੀ। ਇਹਨੂੰ ਆਖਿਆ ਵੀ ਚੱਲ ਤੂੰ ਸਬਜ਼ੀ ਲਿਆ ਦੇ ਉਹਨੇ।
ਹਾਂ
ਜੇ ਤਾਂ ਉਹ ਆ ਗਈ ਹੈ ਨਾ, ਫਿਰ ਤਾਂ ਕੱਟ ਕੇ ਬਣਾ ਲੂਗੀ।
ਹੂੰ
ਨਹੀਂ, ਫਿਰ ਮੈਂ ਕੱਟ ਦਿੰਨੀ ਆ ਹੌਲੀ ਹੌਲੀ ਬੈਠੀ, ਜਾਂ ਮਤੀ ਦੀ ਮੰਮੀ ਆਜੂ, ਚੱਲ ਬੁਲਾਉਣ ਭੇਜਿਆ ਸੀ ਮੈਂ ਤਾਂ। ਮੈਂ ਕਿਹਾ ਉਹ ਕੱਟ ਦੂਗੀ।
ਹੂੰ ਹੂੰ
ਤੇ ਉਹਨੇ ਭਾਈ ਦੋ ਕੱਦੂ ਲੈ ਲਏ, ਪਤਾ ਨਹੀਂ ਕਿੱਲੋ ਲੈਤੇ।
ਹੂੰ
ਤੇ ਕਹਿੰਦਾ ਇੰਨੇ ਸੋਹਣੇ ਲੱਗੇ ਚੱਲ ਮੈਂ ਕਿੱਲੋ ਕੁ ਲੈ ਆਇਆ। ਉਹਨੇ ਭਾਈ ਨੇ ਏਡੇ ਗੰਦਾ ਭਾਈ ਸੀ ਦੁਕਾਨ ਵਾਲਾ ਤੇ ਉਹ ਤੋਂ ਲੈਣੇ ਸੀ ਇਹਨੇ ਪੈਸੇ ਪਤਾ ਨੀ ਚਾਰ ਸੌ ਪਤਾ ਨੀ ਕਿੰਨੇ।
ਹੂੰ ਹੂੰ
ਤੇ ਉਹਨੇ ਕੀ ਕਰਿਆ ਜਦੋਂ ਪੈਸੇ ਦੇਣ ਲੱਗਿਆ ਬੋਚਕ ਦਿਨ ਇੱਕ ਕੱਦੂ ਕੱਢ ਕੇ ਨਾ ਗੰਦਾ ਕੱਦੂ ਪਾਤਾ।
ਹਾਏ।
ਦੇਖ ਲਾ ਲੋਕ ਕਿਹੋ ਜਿਹੇ ਨੇ ਐਂ ਕਰਿਆ ਉਹਨੇ ਭਾਈ ਨੇ ਜਦੋਂ ਕਰਿਆ ਕਹਿੰਦੇ ਇੱਥੇ ਕੱਢ ਕੇ ਦੇਖੇ ਇਹਨੇ ਕੱਦੂ ਐ ਮਾਰੇ ਬੈੱਡ ਤੇ ਚਲਾ ਕੇ ਮੈਂ ਕਿਹਾ ਕੀ ਹੋ ਗਿਆ।
ਹੂੰ ਫੇਰ
ਗੰਦਾ ਪਾਤਾ ਕੱਢ ਕੇ ਮੈਂ ਕੱਚੇ ਕੱਚੇ ਦੋ ਪਾਏ ਸੀ ਕਹਿੰਦਾ ਇੰਨੇ ਇੱਕ ਤਾਂ ਇੰਨਾ ਸੋਹਣਾ ਕੱਦੂ ਇੱਕ ਮਟਰੂੜ ਜਾ ਹੋ ਰਿਹਾ ਐਡੇ ਕਰੜੇ ਜਿਹੇ ਬਿਲਕੇ ਵਾਲਾ।
ਇੱਕ ਕ ਹਾਂ ਹਾਂ
ਤੇ ਫੇਰ ਮੈਨੂੰ ਵੀ ਐ ਲੱਗਾ ਮੈਂ ਹਜੇ ਨਾ ਰਿੱਝਿਆ ਹਨਾ ਪਹਿਲੀ ਉਹ ਆ।
ਹੂੰ
ਫੇਰ ਮੈਂ ਚੱਲ ਸੋਚਿਆ ਮੈਂ ਕਿਹਾ ਸਬਜ਼ੀ ਤਾਂ ਹਜੇ ਆਂਟੀ ਵੀ ਨੀ ਆਈ ਕੱਟੀ ਨੀ ਜਾਣੀ ਕੱਦੂ ਵੀ ਨੀ ਵਧੀਆ ਇੱਕ ਆਇਆ। ਜਿਹੜਾ ਚੱਜ ਦਾ ਸੀ ਉਹ ਫਿਰ ਮੈਂ ਕੱਟ ਕੇ ਛੋਲਿਆਂ ਦੀ ਦਾਲ ਚ ਪਾਤਾ।
ਵਧੀਆ ਕਰਿਆ।
ਮੈਂ ਕਿਹਾ ਚਲੋ ਦਾਲ ਤਾਂ ਰਿੱਝੂ ਉਹਦੇ ਉਹਦੇ ਨੂੰ ਤੜਕਾ ਤੁੜਕਾ ਮੈਂ ਕੱਟਤਾ ਹੌਲੀ ਹੌਲੀ ਇੱਥੇ ਉਹ ਕਰਕੇ। ਮੈਂ ਚੱਲ ਆ ਕੇ ਤੜਕਾ ਲਾ ਲੂਗੀ ਉਹ। ਪ੍ਰਦੀਪ ਤੋਂ ਦਾਲ ਦੂਲ ਧਵਾ ਲਈ ਫਿਰ ਮੈਂ ਰੱਖਤੀ ਚੱਲ ਫਿਰ ਮੈਂ ਮਤੀ ਦੀ ਮੰਮੀ ਨੂੰ ਭੇਜਤਾ ਉੱਤੋਂ ਨੂੰ ਲੈਣ। ਉਹ ਗਈ ਹੋਈ ਸੀ ਕੱਲ ਵੀਰਵਾਰ ਸੀ ਉੱਥੇ ਜਾਂਦੀ ਆ ਉਹ ਪੀਰ ਦੀ ਜਗ੍ਹਾ ਤੇ ਪੀਰ ਖਾਨੇ ਗਈ ਹੋਈ।
ਵੀਰ ਖਾਨ ਅੱਛਾ
ਚਲੋ ਉਹ ਘਰੇ ਨਹੀਂ ਸੀ ਜਦੋਂ ਉਹਨੂੰ ਘਰੋਂ ਸੁਨੇਹਾ ਮਿਲਿਆ ਫਿਰ ਉਹ ਵੀ ਭੱਜੀ ਆ ਗਈ ਫਿਰ ਇਹ ਵੀ ਆ ਗਏ। ਫਿਰ ਉਹਨੂੰ ਆਖਿਆ ਹੁਣ ਆਟਾ ਉਟਾ ਗੁੰਨ ਕੇ ਜਾ ਹੁਣ ਇੰਨਾ ਕੰਮ ਕਰਾਇਆ।
ਹੂੰ
ਕਹਿ ਕੇ ਗਈ ਸੀ ਮੈਨੂੰ ਕਹਿੰਦੀ ਜੇ ਲੋੜ ਪੈ ਗਈ ਮੈਨੂੰ ਬੁਲਾ ਲਿਆਇਓ ਘਰੋਂ ਜਾ ਕਹਿੰਦੀ ਫੋਨ ਕਰ ਦਿਓ।
ਅੱਛਾ।
ਮਤੀ ਹੈ ਨਹੀਂ ਸੀਗਾ ਤੇ ਫਿਰ ਮੈਂ ਉੱਤਮ ਨੂੰ ਭੇਜਤਾ ਮੈਂ ਕਿਹਾ ਜਾ ਬੀਬੀ ਨੂੰ ਬਿਠਾ ਕੇ ਲਿਆ।
ਖਾਸ ਤੇ ਸਕੂਟਰੀ ਤੇ?
ਹਾਂ ਉਹ ਕਿਹੜਾ ਬਾਹਲੀ ਭਾਰੀ ਆ। ਉਹਦਾ ਜਮੀ ਫੁੜਕੀ ਪਈ ਆ ਉਹ ਤਾਂ ਵਿਚਾਰੀ।
ਪੈ ਜਾਣਾ ਮੈਂ ਸਟੂਈ ਸਿੱਧੀ ਕਰ ਲਾਂ ਕੋਈ ਨਾ।
ਪੈ ਜਾ।
ਅਸੀਂ ਉੱਥੇ ਹੀ ਵਾਲਾ ਲੇਟ ਹੋ ਗਏ।
ਹੋਰ ਇਹ ਦਵਾਈ
ਖੜ ਜੀਏ।
ਮਟਰ ਵਧੀਆ ਨੇ।
ਹਾਂ ਮਟਰ ਸੋਹਣੇ ਆ। ਐਤਕੀ ਆ ਹੀ ਜਾਂਦੇ ਨੇ ਹਰੇ ਮਟਰ ਅੱਗੇ ਤਾਂ ਆਉਂਦੇ ਨਹੀਂ ਹੁੰਦੇ ਸੀ ਹਨਾ।
ਹਾਂ ਕਹਿੰਦੇ ਜੰਮੂ ਚ ਆਉਂਦੇ ਨੇ ਇਹ।
ਹਾਂ
ਜਿੱਥੋਂ ਉੱਧਰ ਹੀ ਗੋਭੀ ਹੁੰਦੀ ਹੈ ਕਹਿੰਦੇ ਜੰਮੂ ਵਾਲੀ।
ਕੱਲ ਮੈਂ ਕਾਲ ਕਰ ਲਈ ਉੱਥੇ ਉਤਰਨ ਦੀ ਸਰਦੂਲਗੜ੍ਹ ਕਹਿੰਦਾ ਸੀ ਗੰਦੀ ਦਾ।
ਹੂੰ
ਸਬਜ਼ੀ ਲਿਆ ਕਹਿੰਦਾ ਉੱਤਰ ਕੇ ਇੱਕ ਦੂਜੇ ਪਾਸੇ ਜਾਣਾ ਪੈਂਦਾ ਸੀ ਸੜਕ ਪਾਰ ਕਰਕੇ।
ਹੂੰ
ਮੈਂ ਛੱਡ ਪਰੇ ਆਪਾਂ ਤਾਂ ਬੋਹਾ ਤੋਂ ਹੀ ਲੈ ਲਾਂਗੇ।
ਹੂੰ
ਇਹ ਤਾਂ ਵਿਚਾਰਾ ਮੈਨੂੰ ਕਹਿੰਦਾ ਆਇਆ ਫਿਰ ਝਨੀਰ ਆ ਕੇ ਕਹਿੰਦਾ ਸਬਜ਼ੀ ਲੈ ਲੈ ਮੈਂ ਕਿਹਾ ਨਹੀਂ ਆਪਾਂ ਅੱਡੇ ਉੱਤੇ ਵਗ ਜਾਂਗੇ ਬੋਹਾ ਤੋਂ ਹੀ ਲਵਾਂਗੇ।
ਹੂੰ ਹੂੰ। ਮੈਂ ਕਿਹਾ
ਆਏ ਹਾਂ।
ਹੁਣੀ ਲਿਖ ਲੈਣਾ ਮੈਂ
ਨਹੀਂ ਮੈਂ ਕਿਹਾ ਸਵੇਰੇ ਨਾਲੇ ਬੈਨ ਤੇ ਚੜ੍ਹਦੀ ਉਸੇ ਤੇ ਨਾਲੇ ਅਰਜੀ ਲੈ ਜੀ ਜਾ ਕੇ ਫੜਾ ਦੇ।
ਸਾਰਾ ਕੁਝ ਹੀ ਕਰਦੀ।
ਚੱਲ ਪਾਣੀ ਤੁਸੀਂ ਲੈਣਾ ਪਾਣੀ ਚਾਚੂ?
ਨਾ ਭਾਈ ਇਹ ਆਏ ਸੀ।
ਉੱਥੇ ਉਹ ਆ ਗਿਆ।
ਤੇ ਸਾਰੇ ਖੁਸ਼ ਹੋ ਗਏ ਕਹਿੰਦੇ ਆ ਗਿਆ ਉਹ।
ਆ ਗਿਆ ਉਹ ਇਹਨੂੰ ਗਾਹਾਂ ਦੇ।
ਹਾਂ।
ਚੜਤਾ ਗਿਆ ਸੀ ਉਹ ਇੰਚਾਰਜ ਆ ਗਿਆ ਉਹ ਕਹਿੰਦਾ ਅੱਜ ਤਾਂ ਇਸ ਚ ਵਗ ਜਾਓ ਕੱਲੂ ਅਰਜੀ ਅਰਜੀ ਲੈ ਆਇਓ।
ਚੌ ਖੁਸ਼ ਹੋ ਗਈ ਉੱਤਮ ਆ ਗਿਆ ਸਾਡੀ ਬੈਂਚ ਹੈ।
ਅੱਛਾ ਜੀ।
ਹੂੰ।
ਤੂੰ ਸਟਾਰ ਆ ਗਿਆ ਵੀ।
ਉੱਤਮ ਨਲੀ ਮਾਰ ਆ ਗਿਆ।
ਸਾਰੇ ਕੁੱਟ ਕੁੱਟ ਸਟਾਰ ਤੋਂ ਬਸ ਟੁੱਟਦੇ ਸਟਾਰ ਬਣਾਤੇ।
ਤਾਂ ਹੀ ਤਾਂ ਇੱਧਰਲੀ ਚ ਨਹੀਂ ਜਾਂਦਾ ਇਹ ਉਹ ਬੋਲਣ ਨਹੀਂ ਦਿੰਦਾ ਇਹਨਾਂ ਨੂੰ।
ਹੂੰ।
ਉਹ ਚ ਬਦਮਾਸ਼ੀਆਂ ਕਰਦੇ ਨੇ ਇਹ।
ਸਾਰੇ ਇੱਕੋ ਜਿਹੇ ਹੋ ਜਾਂਦੇ ਨੇ।
ਹੂੰ।
ਲੜਦੇ ਵੀ ਹੋ?
ਹਨਾ ਉਹ ਇਹੀ ਗੱਲ ਆ ਨਾ।
ਕਨੈਕਟਰ ਤਾਂ ਚਾਹੀ ਨਹੀਂ।
ਤਾਂ ਹੀ ਉਹ ਚੜਦਾ ਇਹ ਕਹਿੰਦੇ ਹੋਣਗੇ ਸਾਡੇ ਵਿੱਚ ਕਨੈਕਟਰ ਨਹੀਂ ਹੈਗਾ ਓਏ।
ਹੂੰ।
ਨਹੀਂ।